ਗੁਰੂ ਸਾਰ ਨ ਜਾਣਾ ਤੇਰੀ,
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਸੱਚ ਕੀ ਹੈ ਤੇ ਝੂਠ ਕੀ ਹੈ? ਜਦੋਂ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਮਰਦਾਨਾ ਜੀ ਨੂੰ ਦੋ ਪੈਸੇ ਦਿੱਤੇ ਵੀ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਲੈ ਕੇ ਆ, ਤਾਂ ਮਰਦਾਨਾ ਜੀ ਜਿਹਦੇ ਕੋਲ ਵੀ ਜਾਂਦੇ ਆ ਉਹ ਅੱਗੋਂ ਹੱਸਦਾ। ਤੇ ਫਿਰ ਰੱਬ ਦਾ ਪਿਆਰਾ ਮੂਲਾ ਖੱਤਰੀ ਹੱਟੀ ਤੇ ਬੈਠਾ ਵਾ, ਉਸ ਨੂੰ ਇਸ ਗੱਲ ਦੀ ਸਮਝ ਸੀ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਉਸਨੇ ਦੋ ਪੈਸੇ ਲੈ ਕੇ ਆਪਣੇ ਕੋਲ ਰੱਖ ਲਏ। ਕੋਰੇ ਕਾਗਜ਼ ਦੇ ਉੱਤੇ ਇੱਕ ਪਾਸੇ ਲਿਖਤਾ ਵੀ ਮਰਨਾ ਸੱਚ ਤੇ ਜਿਉਣਾ ਝੂਠ, ਜਿਹਦੇ ਬਾਰੇ ਆਪਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਮੁਖ ਚੋਂ ਉਚਾਰਿਆ ਹੋਇਆ ਸ਼ਲੋਕ ਪੜ੍ਹਦੇ ਆ ਵੀ ਜੱਗ ਰਚਣਾ ਸਭ ਜਾਣ ਲਿਓ ਰੇ ਮੀਤ, ਕਹੋ ਨਾਨਕ ਸਦਾ ਥਿਰ ਨਾ ਰਹੇ। ਜਿਉ ਬਾਲੂ ਕੀ ਤੇ ਕਦੇ ਵੀ ਰੇਤ ਦੀ ਕੰਧ ਖੜੀ ਨਹੀਂ ਰਹਿੰਦੀ, ਇਹ ਗਿਰ ਜਾਂਦੀ ਆ। ਇਸੇ ਤਰ੍ਹਾਂ ਗੁਰੂ ਪਿਆਰੀ ਸੰਗਤ ਜੀ ਵੀ ਕੱਚੀ ਬਾਣੀ ਕਿਹੜੀ ਹੈ ਤੇ ਪੱਕੀ ਬਾਣੀ ਕਿਹੜੀ ਹੈ? ਧੰਨ ਗੁਰੂ ਅਮਰਦਾਸ ਮਹਾਰਾਜ ਤੇਈ ਨੰਬਰ ਪੌੜੀ ਆਨੰਦ ਸਾਹਿਬ ਦੇ ਵਿੱਚ ਫਰਮਾਉਂਦੇ ਆ, ਆਵੋ ਸਿੱਖ ਗਾਵੋ ਬਾਣੀ, ਤਾਂ ਗਾਵੋ ਗੁਰੂ ਤੇਰੀ ਬਾਣੀ ਆ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਓ, ਕਹੇ ਨਾਨਕ ਸਦਾ ਗਾਵੋ। ਤੇ ਅਗਲੇ ਚੌਵੀ ਨੰਬਰ ਪੌੜੀ ਦੇ ਵਿੱਚ ਦੱਸ ਰਿਹਾ ਵੀ ਕੱਚੀ ਕੱਚੀ ਬਾਰੇ ਵੀ ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ, ਤਾਂ ਕੱਚੀ ਸਤਿਗੁਰ ਬਾਝੋ ਹੋਰ। ਕਹਿੰਦੇ ਕੱਚੇ ਕੱਚੀ ਹਰ ਹਰ ਨਿਤ ਕਰੇ ਰਸਨਾ ਕਿਹਾ ਚਿਤ ਜਨ ਕਾ ਹਿਰ ਲਿਆ।
ਬਾਣੀ। ਰਸਨਾ ਕਿਹਾ ਕਛੂ ਨਾ ਜਾਣੀ।
ਹਿਰ ਦਾ ਮਤਲਬ ਚੁਰਾ ਲਿਆ। ਕਿਹਾ ਕਛੁ ਨਾ ਜਾਣੀ, ਚਿਤ ਜਨ ਕਾ ਹਿਰ ਲਿਆ, ਮਾਇਆ ਬੋਲਣਾ ਕਹੇ ਨਾਨਕ ਸਤਿਗੁਰ ਬਾਝੋ ਹੋਰ।
ਪੈ ਰਵਾਣੀ। ਹੋਰ ਕੱਚੀ ਬਾਣੀ।
ਇਸੇ ਤਰ੍ਹਾਂ ਗੁਰੂ ਪਿਆਰੀ ਸੰਗਤ ਜੀ, ਵੀ ਜਿਹੜੇ ਗੁਰੂ ਦੇ ਕੰਮ ਨੇ ਉਹ ਪੂਰੇ ਆ ਤੇ ਸਾਡੇ ਕੰਮ ਨੇ ਜਿਹੜੇ ਉਹ ਅਧੂਰੇ ਆ।
ਦੂਰੇ।
ਆਪਾਂ ਰੋਜ਼ ਭੁੱਲਾਂ ਕਰਦੇ ਆ ਤੇ ਪਰਮਾਤਮਾ ਰੋਜ਼ ਹੀ ਬਖਸ਼ ਦਿੰਦਾ। ਗੁਰੂ ਪਿਆਰੀ ਸੰਗਤ ਜੀ, ਧੰਨ ਗੁਰੂ ਨਾਨਕ ਮਹਾਰਾਜ ਨੇ ਪਹਿਲੀ ਉਦਾਸੀ ਹਿੰਦੂ ਮਤ ਦੇ ਤੀਰਥਾਂ ਤੋਂ ਸ਼ੁਰੂ ਕੀਤੀ ਸੀ। ਜਦੋਂ ਧੰਨ ਗੁਰੂ ਨਾਨਕ ਮਹਾਰਾਜ ਹਰਿਦੁਆਰ ਗਏ, ਹਰ ਕੀ ਪੌੜੀ, ਉੱਥੇ ਕੀ ਦੇਖਿਆ ਵੀ ਇੱਕ ਜੋਗੀ ਮੱਥੇ ਤੇ ਤਿਲਕ ਵੀ ਲਾਇਆ ਹੋਇਆ ਤੇ ਆਪਣੇ ਧਾਰਮਿਕ ਚਿੰਨ੍ਹ ਵੀ ਪਾਏ ਹੋਏ ਆ ਸਾਰੇ ਉਸਨੇ, ਤੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਤੇ ਮੂਹਰੇ ਗੋਲਕ ਰੱਖੀ ਹੋਈ ਹੈ। ਤੇ ਉਹ ਕੀ ਕਹਿ ਰਿਹਾ ਵੀ ਹੁਣ ਮੈਂ ਤੁਹਾਨੂੰ ਸ਼ਿਵਪੁਰੀ ਦੀਆਂ ਗੱਲਾਂ ਸੁਣਾ ਰਿਹਾ, ਫਿਰ ਉਦੋਂ ਬਾਅਦ ਕਹਿੰਦਾ ਮੈਂ ਤੁਹਾਨੂੰ ਬ੍ਰਹਮਪੁਰੀ ਦੀਆਂ ਬਾਤ ਸੁਣਾ ਰਿਹਾ ਵਾਂ, ਬਿਸ਼ਨਪੁਰੀ ਦੇ ਤਿੰਨੇ ਲੋਕਾਂ ਦੀ ਉਹ ਬਾਤ ਸੁਣਾ ਰਿਹਾ। ਤੇ ਧੰਨ ਗੁਰੂ ਨਾਨਕ ਮਹਾਰਾਜ ਬਾਲਾ ਜੀ ਤੇ ਮਰਦਾਨਾ ਜੀ ਨੂੰ ਲੈ ਕੇ ਜਦ ਉੱਥੇ ਪਹੁੰਚੇ ਤਾਂ ਮਰਦਾਨਾ ਜੀ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਮਰਦਾਨਾ ਜੀ ਕਹਿਣ ਲੱਗੇ ਬਾਬਾ ਨਾਨਕ ਜੀ ਨੂੰ ਵੀ ਦੇਖੋ ਕਿੰਨੀ ਇਹਦੀ ਸੁਰਤ ਟਿਕੀ ਹੋਈ ਆ, ਵੀ ਕਿੰਨਾ ਇਹ ਜਾਣੀ ਦੀ ਲੀਨ ਆ, ਵੀ ਕਿ ਜਾਣੀ ਲੋਕ ਪਰਲੋਕ ਦੀਆਂ ਗੱਲਾਂ ਸੰਗਤਾਂ ਨੂੰ ਦੱਸ ਰਿਹਾ, ਵੀ ਕਿੰਨਾ ਇਸ ਨੂੰ ਗਿਆਨ ਆ, ਕਿੰਨੀ ਸਮਝ ਆ। ਤਾਂ ਉੱਥੇ ਵੀ ਧੰਨ ਗੁਰੂ ਨਾਨਕ ਮਹਾਰਾਜ ਨੇ ਕੀ ਸੱਚ ਹੈ ਤੇ ਕੀ ਝੂਠ ਹੈ। ਤੇ ਗੁਰੂ ਨਾਨਕ ਮਹਾਰਾਜ ਮਰਦਾਨਾ ਜੀ ਨੂੰ ਕਹਿਣ ਲੱਗੇ ਵੀ ਮਰਦਾਨਾ ਜੀ, ਇਸ ਦਾ ਧਿਆਨ ਤਾਂ ਮਾਇਆ ਦੇ ਵਿੱਚ ਆ, ਮਾਇਆ ਬੋਲਣਾ ਪਏ ਰਵਾਨੀ, ਕਹੇ ਨਾਨਕ ਸਤਿਗੁਰ ਬਾਝੋਂ ਹੋਰ।
ਕੱਚੀ ਬਾਣੀ।
ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਕਹਿ ਰਹੇ ਆ ਮਰਦਾਨਾ ਜੀ ਨੂੰ, ਮਰਦਾਨਾ ਜੀ ਦਿਖਾ ਦਸੀਏ ਤੁਹਾਨੂੰ, ਦਿਖਾਈਏ ਵੀ ਇਹਦੀ ਇਸ ਦੀ ਸੁਰਤ ਟਿਕੀ ਹੈ ਜਾਂ ਨਹੀਂ ਟਿਕੀ। ਤਾਂ ਮਰਦਾਨਾ ਜੀ ਨੂੰ ਗੁਰੂ ਨਾਨਕ ਮਹਾਰਾਜ ਨੇ ਕਿਹਾ ਵੀ ਜਿਹੜੀ ਸੰਦੂਖੜੀ ਮੂਹਰੇ ਰੱਖੀ ਆ ਮਾਇਆ ਦੇ ਲਈ, ਖੜਕਾ ਹੁੰਦਾ ਵਾ ਜਦ ਕੋਈ ਆ ਕੇ ਇਸ ਨੂੰ ਮੱਥਾ ਟੇਕਦਾ, ਇਸ ਦਾ ਧਿਆਨ ਮਾਇਆ ਦੇ ਵਿੱਚ, ਵੀ ਉਸ ਦੇ ਜਿਹੜੇ ਸੰਦੂਖੜੀ ਸੀ ਚੱਕ ਕੇ ਉਸ ਦੀ ਪਿੱਠ ਦੇ ਪਿੱਛੇ ਰੱਖ ਦਿੱਤੀ। ਤੇ ਜਿਹੜਾ ਉਹ ਬ੍ਰਹਮ ਗਿਆਨ ਦੀਆਂ ਗੱਲਾਂ ਕਰ ਰਿਹਾ ਸੀ ਉਸ ਦੀ ਜਿਹੜੀ ਹੈਗੀ ਆ ਆਵਾਜ਼ ਬੰਦ ਹੋ ਗਈ, ਕਿਉਂਕਿ ਧਿਆਨ ਉਸ ਦਾ ਮਾਇਆ ਦੇ ਵਿੱਚ ਸੀ। ਤੇ ਅੱਖਾਂ ਖੋਲ੍ਹ ਕੇ ਕਹਿ ਰਿਹਾ, ਅਰੇ ਭਾਈ ਹਮਾਰੀ ਸੰਦੂਖੜੀ ਕਿਸਨੇ ਉਠਾਈ ਹੈ, ਕਹਾਂ ਪੇ ਹੈ? ਤਾਂ ਧੰਨ ਗੁਰੂ ਨਾਨਕ ਮਹਾਰਾਜ ਹੱਸ ਕੇ ਕਹਿਣ ਲੱਗੇ, ਜੋਗੀ ਜੀ ਹੁਣ ਤਾਂ ਤੁਸੀਂ ਕਿੰਨੀ ਗਿਆਨ ਦੀਆਂ ਗੱਲਾਂ ਸੁਣਾ ਰਹੇ ਸੀ, ਵੀ ਤੁਸੀਂ ਤਿੰਨ ਲੋਕਾਂ ਦੀਆਂ ਬਾਤਾਂ ਸੁਣਾ ਰਹੇ ਸੀ, ਬ੍ਰਹਮਪੁਰੀ, ਸ਼ਿਵਪੁਰੀ ਦੀ, ਬਿਸ਼ਨਪੁਰੀ ਦੀ, ਵੀ ਤੁਹਾਨੂੰ ਇਹਦਾ ਪਤਾ ਨਹੀਂ ਵੀ ਤੁਹਾਡੀ ਸੰਦੂਖੜੀ ਕਿਹਨੇ ਚੱਕੀ ਹੈ ਤੇ ਕਿੱਥੇ ਰੱਖੀ ਹੈ। ਤੇ ਜਦ ਧੰਨ ਗੁਰੂ ਨਾਨਕ ਮਹਾਰਾਜ ਨੇ ਸੱਚ ਦੱਸਿਆ ਤਾਂ ਅੱਖਾਂ 'ਚੋਂ ਨੀਰ ਵਗਿਆ ਕਿ ਧੰਨ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਸੀਸ ਰੱਖ।
ਵੀ ਅੱਜ ਵੀ ਜਾਣਦੇ ਜੋ ਆਪਾਂ ਦੇਖ ਰਹੇ ਆ ਵੀ ਜਿੱਦਾਂ ਆਪਾਂ ਸ਼ਬਦ ਪੜ੍ਹਦੇ ਆ ਵੀ ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰੂ ਨਾਨਕ ਪ੍ਰਗਟ ਹੋਇਆ।
ਚੰਨਣ ਪ੍ਰਗਟਿਆ।
ਵੀ ਜਿਹੜਾ ਹਨੇਰਾ ਹੁੰਦਾ ਵਾ ਉਹ ਲਾਈਟ ਜਗਾਈ ਤੇ ਜਦੀ ਖਤਮ ਹੋ ਜਾਂਦਾ, ਪਰ ਜਿਹੜੀ ਧੁੰਦ ਆ ਉਹ ਲਾਈਟ ਜਗਾਈ ਤੇ ਵੀ ਖਤਮ ਨਹੀਂ ਹੁੰਦੀ, ਉਸ ਦੇ ਵਿੱਚ ਨਜ਼ਰ ਨਹੀਂ ਆਉਂਦਾ। ਇਸ ਕਰਕੇ ਜਿਹੜੇ ਚਿੱਟੇ ਰੰਗ ਦੇ ਕੱਪੜੇ ਪਾ ਕੇ ਜਾਣੀ ਲੋਕਾਂ ਨੂੰ ਜਾਣੀ ਦੀ ਕਹਿਣ ਦੇਖਣ ਨੂੰ ਹੰਸ ਲੱਗਦੇ ਆ, ਪਰ ਉਹ ਮੋਤੀ ਨਹੀਂ ਚੁਗਦੇ। ਇਸ ਕਰਕੇ ਗੁਰੂ ਪਿਆਰੀ ਸੰਗਤ ਜੀ, ਜੋ ਸਾਨੂੰ ਜਾਣੀ ਗੁਰੂ ਨੇ ਦੱਸਿਆ ਉਸ ਮਾਰਗ 'ਤੇ ਚੱਲਣਾ ਬਹੁਤ ਜ਼ਰੂਰੀ ਹੈ। ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ।
ਚਲੋ ਗੁਰ ਚਾਲੀ, ਸੋਈ ਫਲਮਾਨੋ ਹਰ ਹਰ ਕਥਾ ਨਿਰਾਲੀ।
ਗੁਰੂ ਪਿਆਰੀ ਸੰਗਤ ਜੀ, ਧੰਨ ਗੁਰੂ ਨਾਨਕ ਮਹਾਰਾਜ ਹਰ ਕੀ ਪੌੜੀ ਤੇ ਕੀ ਲਿਖਿਆ ਵੀ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੈ ਤੇ ਜਿਹੜੇ ਪੰਡਤ ਲੋਕ ਨੇ ਉਹ ਗੰਗਾ ਦੇ ਵਿੱਚ ਚੂੜੀਆਂ ਭਰ ਕੇ ਸੂਰਜ ਦੇਵਤਾ ਨੂੰ ਮੱਥਾ ਟੇਕ ਰਹੇ ਆ, ਕਹਿਣ ਦਾ ਭਾਵ ਸੂਰਜ ਨੂੰ ਪਾਣੀ ਦੇ ਰਹੇ ਆ। ਤੇ ਧੰਨ ਗੁਰੂ ਨਾਨਕ ਮਹਾਰਾਜ ਉਸ ਹਰ ਕੀ ਪੌੜੀ ਤੇ ਜਾ ਕੇ ਇੱਧਰ ਕਰਤਾਰਪੁਰ ਵੱਲੇ ਜਾਣੀ ਦੀ ਮੁੱਖ ਕਰਕੇ ਜਾਣੀ ਦੀ ਜੋ ਉਹ ਕੰਮ ਕਰਦੇ ਸੀ ਉਹੀ ਮਹਾਰਾਜ ਕਰਨ ਲੱਗ ਗਏ। ਜਿਹੜੇ ਨੌਜਵਾਨ ਸੀ, ਪੜ੍ਹੇ ਲਿਖੇ ਸੀ, ਉਹ ਦੇਖ ਰਿਹਾ, ਕਹਿੰਦੇ ਵੀ ਬਾਬਾ ਤੂੰ ਇਹ ਕੀ ਕਰ ਰਿਹਾ? ਤਾਂ ਧੰਨ ਗੁਰੂ ਨਾਨਕ ਮਹਾਰਾਜ ਨੇ ਕਿਹਾ ਵੀ ਮੇਰੇ ਕਰਤਾਰਪੁਰ ਖੇਤ ਨੇ, ਜਿੱਥੇ ਧੰਨ ਗੁਰੂ ਨਾਨਕ ਮਹਾਰਾਜ ਨੇ ਅਖੀਰਲੇ ਅਠਾਰਾਂ ਸਾਲ ਖੇਤੀ ਕੀਤੀ ਤੇ ਭਾਈ ਲਹਿਣਾ ਜੀ ਨੇ ਸੱਤ ਸਾਲ ਸੇਵਾ ਕੀਤੀ ਤੇ ਹੁਕਮ ਮੰਨਿਆ। ਉਹ ਨੌਜਵਾਨ ਕਹਿਣ ਲੱਗੇ ਵੀ ਬਾਬਾ ਜੀ ਤੁਹਾਡਾ ਪਾਣੀ ਖੇਤਾਂ ਨੂੰ ਨਹੀਂ ਜਾ ਰਿਹਾ, ਤੁਹਾਡਾ ਪਾਣੀ ਥੱਲੇ ਗਿਰ ਰਿਹਾ ਵਾ। ਤਾਂ ਫਿਰ ਉਸ ਨੌਜਵਾਨਾਂ ਨੂੰ ਜਾਣੀ ਕਿ ਕਹਿ ਰਹੇ ਆ ਵੀ ਆਪਣੇ ਹੋਰ ਵੀ ਮਿੱਤਰਾਂ ਨੂੰ ਬੁਲਾਓ, ਧਿਆਨ ਨਾਲ ਦੇਖ ਕੇ ਦੱਸੋ ਵੀ ਪਾਣੀ ਜਾ ਰਿਹਾ ਕਿ ਥੱਲੇ ਗਿਰ ਰਿਹਾ। ਤੇ ਉਹ ਦੇਖ ਕੇ ਕਹਿਣ ਲੱਗੇ ਵੀ ਬਾਬਾ ਜੀ ਤੁਹਾਡਾ ਤਾਂ ਇੱਕ ਵੀ ਤੁਪਕਾ ਉੱਪਰ ਨਹੀਂ ਜਾ ਰਿਹਾ, ਥੱਲੇ ਗਿਰ ਰਿਹਾ। ਜਦ ਸਾਰੇ ਹਜੂਮ ਇਕੱਠਾ ਹੋ ਗਿਆ ਤੇ ਗੁਰੂ ਨਾਨਕ ਮਹਾਰਾਜ ਦੇ ਇਸ ਕੌਤਕ ਤੇ ਹੱਸਣ ਲੱਗ ਗਿਆ। ਤਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਨੂੰ ਉਪਦੇਸ਼ ਦੇ ਲਈ ਉੱਥੇ ਗੁਰਦੁਆਰਾ ਸੀ ਗਿਆਨ ਗੁਰੂ, ਜੋ ਚੁਰਾਸੀ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਢਾਹ ਕੇ ਹੁਣ ਉੱਥੇ ਮੰਦਰ ਬਣਾ ਦਿੱਤਾ। ਗੁਰੂ ਪਿਆਰੀ ਸੰਗਤ ਜੀ, ਜਦ ਸਾਰੇ ਹਜੂਮ ਇਕੱਠਾ ਹੋ ਗਿਆ ਤਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਕਿਹਾ ਵੀ ਪਾਣੀ ਮੇਰਾ ਉੱਪਰ ਜਾ ਰਿਹਾ ਕਿ ਥੱਲੇ ਗਿਰ ਰਿਹਾ? ਤਾਂ ਉਹਨਾਂ ਨੇ ਕਿਹਾ ਬਾਬਾ ਜੀ ਤੁਹਾਡਾ ਪਾਣੀ ਥੱਲੇ ਗਿਰ ਰਿਹਾ ਵੀ ਉੱਪਰ ਨਹੀਂ ਜਾ ਰਿਹਾ। ਤਾਂ ਫਿਰ ਧੰਨ ਗੁਰੂ ਨਾਨਕ ਮਹਾਰਾਜ ਜੀ ਗੰਗਾ ਤੋਂ ਬਾਹਰ ਆਏ। ਬਾਹਰ ਆ ਕੇ ਇਹੀ ਕਿਹਾ ਵੀ ਜਦ ਮੇਰਾ ਇੱਕ ਵੀ ਤੁਪਕਾ ਕਰਤਾਰਪੁਰ ਸਾਹਿਬ ਨਹੀਂ ਜਾ ਸਕਦਾ ਤਾਂ ਇਹ ਅੱਜ ਜਿਹੜਾ ਸੂਰਜ ਆ ਪੰਦਰਾਂ ਹਜ਼ਾਰ ਕਰੋੜ ਮੀਲ ਆ ਧਰਤੀ ਨਾਲੋਂ ਉੱਚਾ, ਤੇ ਇਸ ਦਾ ਪਾਣੀ ਉੱਪਰ ਜਾ ਸਕਦਾ। ਉਹਨਾਂ ਦੇ ਗੱਲ ਸਮਝ 'ਚ ਆ ਗਈ ਵੀ ਸੱਚ ਕੀ ਹੈ ਤੇ ਝੂਠ ਕੀ ਆ। ਗੁਰੂ ਪਿਆਰੀ ਸੰਗਤ ਜੀ, ਉੱਥੇ ਉਸ ਨੌਜਵਾਨਾਂ ਨੂੰ, ਉੱਥੇ ਦੀ ਸੰਗਤ ਨੂੰ ਗਿਆਨ ਦਿੱਤਾ ਸੀ। ਉਸ ਗੁਰਦੁਆਰੇ ਦਾ ਨਾਮ ਸੀ ਗਿਆਨ ਗੁਰੂ।
ਇਸ ਕਰਕੇ ਜਾਣੀ ਅੱਜ ਜੋ ਝੂਠ ਆ ਤੇ ਸੱਚ ਕੀ ਹੈ, ਧੰਨ ਗੁਰੂ ਨਾਨਕ ਮਹਾਰਾਜ ਜਾਣਦੇ। ਧੰਨ ਗੁਰੂ ਨਾਨਕ ਮਹਾਰਾਜ ਨੂੰ ਦੁਨੀਆ ਨੂੰ ਤਾਰਦੇ ਹੋਏ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੇ। ਵੀ ਜਿੱਦਾਂ ਜਾਣੀ ਦੀ ਬਹੁਤ ਬੰਦੇ ਜਿਹੜੇ ਤਾਂ ਗੁਰਸਿੱਖ ਬਾਣੀ ਪੜ੍ਹਦੇ ਆ, ਪੱਕੀ ਬਾਣੀ ਪੜ੍ਹਦੇ ਆ ਤੇ ਗੁਰੂ ਦਾ ਇਤਿਹਾਸ ਪੜ੍ਹਦੇ ਆ, ਉਹਨਾਂ ਦੇ ਵਿੱਚ ਮਨ ਦੇ ਵਿੱਚ ਨਾ ਕੋਈ ਸ਼ੰਕਾ ਹੁੰਦੀ ਆ ਤੇ ਨਾ ਕੋਈ ਸਵਾਲ ਹੁੰਦਾ। ਤਾਂ ਜਿੱਥੇ ਵੀ ਬਹਿੰਦੇ ਆ ਉਸ ਅੰਮ੍ਰਿਤ ਦੇ ਸੋਮੇ ਦੀ ਆਨੰਦ ਮਾਣਦੇ ਆ, ਵੀ ਕਹਿਣ ਦਾ ਭਾਵ ਅੰਦਰੋਂ ਰਸ ਮਾਣਦੇ ਆ। ਕਿਉਂਕਿ ਜਿੱਦਾਂ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਇਹ ਹਰਸ ਪਾਵੈ ਬਿਰਲਾ ਕੋਈ, ਵੀ ਬਿਰਲੇ ਬਿਰਲੇ ਆ ਤੇਰੇ ਨਾਮ ਦੇ ਵਪਾਰੀ। ਜਦੋਂ ਧੰਨ ਗੁਰੂ ਨਾਨਕ ਮਹਾਰਾਜ ਪਟਨਾ ਸਾਹਿਬ ਗਏ ਤੇ ਲੋਕੀ ਸਵਾਲ ਕਰਦੇ ਆ ਵੀ ਦਸਵੇਂ ਪਾਤਸ਼ਾਹ ਮਹਾਰਾਜ ਦਾ ਜਨਮ ਪਟਨਾ ਸਾਹਿਬ ਵਿੱਚ ਹੀ ਕਿਉਂ ਹੋਇਆ? ਤੇ ਜਦ ਧੰਨ ਗੁਰੂ ਨਾਨਕ ਮਹਾਰਾਜ ਬੈਠੇ ਆ ਪਟਨਾ ਸਾਹਿਬ ਦੀ ਧਰਤੀ ਤੇ, ਰਮਣੀਕ ਜਗ੍ਹਾ ਵਾ, ਤੇ ਮਰਦਾਨਾ ਜੀ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਸਵਾਲ ਕੀਤਾ ਵੀ ਮਹਾਰਾਜ ਤੁਸੀਂ ਤਾਂ ਕਹਿੰਦੇ ਹੋ ਵੀ ਹਰ ਇੱਕ ਜਰੇ ਜਰੇ ਦੇ ਵਿੱਚ ਰੱਬ ਆ, ਕਣ ਕਣ ਦੇ ਵਿੱਚ ਰੱਬ ਆ, ਤੇ ਬਾਬਾ ਜੀ ਹੱਥ ਜੋੜ ਕੇ ਬੇਨਤੀ ਆ ਵੀ ਮੈਨੂੰ ਰੱਬ ਨਜ਼ਰ ਨਹੀਂ ਆਇਆ। ਤਾਂ ਉੱਥੇ ਧੰਨ ਗੁਰੂ ਨਾਨਕ ਮਹਾਰਾਜ ਨੇ ਮਰਦਾਨਾ ਜੀ ਨੂੰ ਕਿਹਾ, ਮਰਦਾਨਾ ਜੀ ਵੀ ਜਦ ਅਸੀਂ ਤੁਹਾਨੂੰ ਕਹਿੰਦੇ ਆ ਵੀ ਰਬਾਬ ਛੇੜ ਬਾਣੀ ਆਈ ਹੈ, ਜਿੱਦਾਂ ਕਹਿੰਦੇ ਧੁਰ ਕੀ ਬਾਣੀ ਆਈ, ਕਿਉਂਕਿ ਉੱਪਰੋਂ ਪਰਮਾਤਮਾ ਦਾ ਹੁਕਮ ਹੁੰਦਾ ਸੀ, ਮਰਦਾਨਾ ਜੀ ਰਬਾਬ ਵਜਾਉਂਦੇ ਸੀ ਤੇ ਗੁਰੂ ਨਾਨਕ ਮਹਾਰਾਜ ਜੀ ਬਾਣੀ ਉਚਾਰਦੇ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ ਵੀ ਧੁਰ ਕੀ ਬਾਣੀ ਆਈ ਤਿਨ ਸਗਲੀ। ਗੁਰੂ ਪਿਆਰੀ ਸੰਗਤ ਜੀ, ਤਾਂ ਮਰਦਾਨਾ ਜੀ ਨੂੰ ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ ਆ ਵੀ ਜਦ ਬਾਣੀ ਉਚਾਰਨ ਕਰਦੇ ਆ ਵੀ ਬਾਣੀ ਦੇ ਜਿਹੜੇ ਰਾਗ, ਉਹਦਾ ਰਾਗ ਹੁੰਦਾ ਵਾ, ਤੂੰ ਰਬਾਬ ਦੀਆਂ ਸੁਰਾਂ ਨੂੰ ਵਜਾਉਣਾ ਵਾ ਤਾਂ ਉੱਦਾਂ ਦੀ ਆਵਾਜ਼ ਕੱਢਦਾ ਵਾ ਤੇ ਉਹਦੇ ਨਾਲ ਦੀ ਆਵਾਜ਼ ਤੂੰ ਆਪਣੇ ਗਲੇ ਦੇ ਵਿੱਚ ਵੀ ਕੱਢਦਾ ਵਾ। ਤਾਂ ਮਰਦਾਨਾ ਜੀ ਕਹਿਣ ਲੱਗੇ ਵੀ ਮਹਾਰਾਜ ਮੈਂ ਰਬਾਬ ਦੀਆਂ ਸੁਰਾਂ ਦੱਬਦਾ ਵਾਂ ਵੀ ਉੱਦਾਂ ਦੀ ਰਾਗ ਦੀ ਆਵਾਜ਼ ਇਹਦੇ ਵਿੱਚੋਂ ਨਿਕਲਦੀ ਆ। ਤਾਂ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ ਵੀ ਤੇਰੇ ਗਲੇ ਦੇ ਵਿੱਚ ਕਿਹੜੀਆਂ ਸੁਰਾਂ ਨੇ, ਵੀ ਉਹ ਕਿਹੜੀ ਚੀਜ਼ ਦੱਬਦਾ ਵੀ ਉੱਦਾਂ ਦੀ ਆਵਾਜ਼ ਤੂੰ ਆਪਣੇ ਗਲੂਏ ਦੇ ਵਿੱਚ ਵੀ ਉਚਾਰਨ ਕਰਦਾ ਵਾ। ਤਾਂ ਉੱਥੇ ਫਿਰ ਮਰਦਾਨਾ ਜੀ ਨੇ ਕਿਹਾ, ਬਾਬਾ ਜੀ ਵੀ ਤੁਹਾਡੀ ਆਵਾਜ਼ ਆ ਤੇ ਇਹਦੀ ਰਾਗ ਦੀ ਆਵਾਜ਼ ਜਾਣੀ ਦੀ ਮੈਂ ਅਨੁਭਵ ਕਰਦਾ ਵਾਂ ਵੀ ਉੱਦਾਂ ਦੀ ਆਵਾਜ਼ ਅੰਦਰੋਂ ਆਪੇ ਨਿਕਲਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸੰਗਤ ਜੀ, ਗੁਰੂ ਨਾਨਕ ਮਹਾਰਾਜ ਜੀ ਨੇ ਜਾਣੀ ਦੀ ਕਿਹਾ ਵੀ ਮਰਦਾਨਾ ਜੀ ਜਦੋਂ ਰੱਬ ਦੇ ਬਾਰੇ ਅਨੁਭਵ ਕਰੋਗੇ ਤਾਂ ਉਹ ਵੀ ਜਾਣੀ ਦੀ ਹਾਜ਼ਰ ਹੋ ਜਾਊ। ਵੀ ਇਸ ਕਰਕੇ ਜਿੱਦਾਂ ਆਪਾਂ ਪੜ੍ਹਦੇ ਹਾਂ ਸੋਲਾਂ ਨੰਬਰ ਅਸ਼ਟਪਦੀ ਦਾ ਸ਼ਲੋਕ, ਰੂਪ ਨਾ ਰੇਖ ਨਾ ਰੰਗ ਕਛ ਤ੍ਰੈ ਗੁਣ ਤੇ ਪ੍ਰਭ ਤਿਸੇ ਬੁਝਾਏ ਨਾਨਕ ਜਿਸ ਹੋਵੈ ਸੋ। ਹੁਣ ਉਧਰੋਂ ਜਿਹੜਾ ਸੰਦੂਖੜੀ ਵਾਲਾ ਵੀਰ ਸੀ ਜੋ ਪਖੰਡ ਕਰਦਾ ਸੀ ਤੇ ਬ੍ਰਹਮ ਬਾਰੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਠ ਨੰਬਰ ਅਸ਼ਟਪਦੀ ਦੇ ਸ਼ਲੋਕ ਦੇ ਵਿੱਚ ਬ੍ਰਹਮ ਗਿਆਨੀ ਦੇ ਤਿੰਨ ਲੱਛਣ ਨੇ, ਮਨ ਸਾਚਾ ਮੁਖ ਸਾਚਾ ਸੋਏ ਅਵਰ ਨਾ ਪੇਖੇ।
ਨਾਨਕ ਇਹ ਲੱਛਣ। ਤੇ ਫਿਰ ਮਰਦਾਨਾ ਜੀ ਨੇ ਬੇਨਤੀ ਕੀਤੀ ਅੰਮ੍ਰਿਤ ਵੇਲੇ, ਸੱਚੇ ਪਾਤਸ਼ਾਹ ਜੀ, ਮੈਨੂੰ ਭੁੱਖ ਬਹੁਤ ਲੱਗੀ। ਤਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਸੱਜੇ ਪੈਰ ਦੀ ਅੱਡੀ ਦੇ ਨਾਲ ਮਿੱਟੀ ਪਰਾਂ ਕੀਤੀ, ਉਹਦੇ ਵਿੱਚ ਲਾਲ ਰੰਗ ਦਾ ਪੱਥਰ ਕੱਢ ਕੇ ਮਰਦਾਨਾ ਜੀ ਦੀ ਝੋਲੀ ਦੇ ਵਿੱਚ ਪਾ ਦਿੱਤਾ। ਮਰਦਾਨਾ ਜੀ ਨੂੰ ਕਿਹਾ ਕਿ ਤੁਸੀਂ ਜਾ ਕੇ ਬਾਜ਼ਾਰ ਦੇ ਵਿੱਚੋਂ ਕੁਛ ਲੈ ਆਵੋ। ਉਹ ਪੱਥਰ ਲਾਲ ਰੰਗ ਦਾ ਦੇਖਣ ਨੂੰ ਬੜਾ ਸੋਹਣਾ ਲੱਗਦਾ ਸੀ। ਤੇ ਜਦ ਮਰਦਾਨਾ ਜੀ ਸਬਜ਼ੀ ਵਾਲੀ ਦੁਕਾਨ ਤੇ ਗਏ ਤਾਂ ਉਸ ਵੀਰ ਨੂੰ ਜਾਣੀ ਦੀ ਨਹੀਂ ਸੀ ਪਤਾ ਵੀ ਇਹ ਕੀਮਤੀ ਲਾਲ ਆ। ਉਸਨੇ ਚੰਗੀ ਤਰ੍ਹਾਂ ਦੇਖਿਆ ਤੇ ਮਰਦਾਨਾ ਜੀ ਕਹਿਣ ਲੱਗਿਆ ਵੀ ਦੇਖਣ ਨੂੰ ਸੋਹਣਾ ਲੱਗਦਾ ਪਰ ਮੇਰੇ ਕੰਮ ਦਾ ਨਹੀਂ, ਦੱਸੋ ਕੀ ਚਾਹੀਦਾ? ਤਾਂ ਉਸਨੇ ਕਿਹਾ ਵੀ ਮੈਂ ਵੱਧੋ ਵੱਧ ਦੋ ਮੂਲੀਆਂ ਦੇ ਸਕਦਾ ਵਾਂ। ਤੇ ਮਰਦਾਨਾ ਜੀ ਕਹਿੰਦੇ ਵੀ ਤਿੰਨ ਦੇ ਦਿਓ। ਕਹਿਣ ਲੱਗਿਆ ਵੀ ਮੈਂ ਤਿੰਨ ਨਹੀਂ ਦੇ ਸਕਦਾ। ਉਦੋਂ ਬਾਅਦ ਦੱਸਦੇ ਆ ਵੀ ਮਰਦਾਨਾ ਜੀ ਮਠਿਆਈ ਤੇ ਦੁਕਾਨ ਤੇ ਗਏ, ਉਸਨੇ ਵੀ ਦੇਖਿਆ ਵੀ ਦੇਖਣ ਨੂੰ ਸੋਹਣਾ ਲੱਗਦਾ ਵਾ ਪਰ ਮੇਰੇ ਕੰਮ ਦਾ ਨਹੀਂ। ਉਸਨੇ ਵੀ ਕਿਹਾ ਵੀ ਮੈਂ ਦੋ ਪਾਈਆ ਮਠਿਆਈ ਦੇ ਸਕਦਾ, ਅੱਧਾ ਕਿਲੋ, ਮੈਂ ਤਿੰਨ ਪਾਈਆ ਨਹੀਂ ਦੇ ਸਕਦਾ। ਮਰਦਾਨਾ ਜੀ ਉੱਥੋਂ ਵੀ ਹੁੰਦੇ ਹੋਏ, ਹੋਰ ਦੁਕਾਨਾਂ ਤੋਂ ਹੁੰਦੇ ਹੋਏ, ਜਦ ਸੁਨਿਆਰਾ ਬਾਜ਼ਾਰ ਅੱਜ ਵੀ ਜਾਂਦੀ ਮਸ਼ਹੂਰ ਆ ਉੱਥੇ ਪਟਨਾ ਸਾਹਿਬ ਦੀ ਧਰਤੀ ਤੇ, ਜੋ ਸਾਲਸ ਰਾਏ ਜੋਹਰੀ ਦਾ ਪੁਰਾਣਾ ਘਰ ਆ, ਉੱਥੇ ਬਾਬਾ ਬੁੱਧ ਸਿੰਘ ਜੀ ਜਦੋਂ ਵੀ ਸੰਗਤਾਂ ਨੂੰ ਲੈ ਕੇ ਜਾਂਦੇ ਸੀ ਪਟਨਾ ਸਾਹਿਬ, ਤਾਂ ਉਸ ਪੁਰਾਤਨ ਘਰ ਦੇ ਵੀ ਦਰਸ਼ਨ ਜ਼ਰੂਰ ਕਰਵਾ ਕੇ ਲੈ ਕੇ। ਗੁਰੂ ਪਿਆਰੀ ਸੰਗਤ ਜੀ, ਸੰਗਤ ਨੂੰ ਜੋੜਨਾ ਬਹੁਤ ਵੱਡੀ ਗੱਲ ਆ ਤੇ ਟੁੱਟੇ ਹੋਏ ਨੂੰ ਜੋੜਨਾ ਵੱਡੀ ਗੱਲ ਆ ਤੇ ਜੁੜੇ ਹੋਏ ਨੂੰ ਤੋੜ ਦੇਣਾ ਸਭ ਤੋਂ ਮਾੜੀ ਗੱਲ। ਜਦ ਮਰਦਾਨਾ ਜੀ ਸਾਲਸ ਰਾਏ ਜੋਹਰੀ ਦੀ ਦੁਕਾਨ ਤੇ ਪਹੁੰਚੇ, ਉਹ ਆਪ ਤਾਂ ਇਸ਼ਨਾਨ ਕਰਦਾ ਸੀ, ਉਸ ਦਾ ਨੌਕਰ ਸੀ ਅਦਰਕਾ। ਜਦ ਉਸ ਨੂੰ ਜਾ ਕੇ ਕਿਹਾ ਵੀ ਮੈਂ ਇਹ ਲਾਲ ਰੰਗ ਦਾ ਪੱਥਰ ਦੇਣਾ ਚਾਹੁੰਦਾ ਵਾਂ, ਉਸ ਨੌਕਰ ਨੂੰ ਵੀ ਬੜੀ ਸਮਝ ਸੀ, ਬੜਾ ਗਿਆਨ ਸੀ। ਉਸਨੇ ਤਿਜੋਰੀ ਦੇ ਵਿੱਚੋਂ ਸਾਫ਼ ਰੰਗ ਦਾ ਕੱਪੜਾ ਕੱਢਿਆ, ਚਿੱਟੇ ਰੰਗ ਦਾ, ਤੇ ਵਿਛਾ ਦਿੱਤਾ। ਵਿਛਾ ਕੇ ਦੋਨਾਂ ਹੱਥਾਂ ਦੇ ਨਾਲ ਭਾਈ ਮਰਦਾਨਾ ਜੀ ਤੋਂ ਲਾਲ ਫੜਿਆ ਤੇ ਉਸ ਦੇ ਉੱਪਰ ਰੱਖ ਦਿੱਤਾ ਤੇ ਇੱਕ ਸੌ ਇੱਕ ਸੋਨੇ ਦੀ ਮੋਹਰ ਰੱਖ ਕੇ ਉਸ ਨੂੰ ਮੱਥਾ ਟੇਕਿਆ ਤੇ ਉਹ ਜਾਣੀ ਕੱਪੜਾ ਇਕੱਠਾ ਕਰਕੇ ਵਿੱਚ ਹੀ ਲਾਲ ਤੇ ਵਿੱਚ ਹੀ ਇੱਕ ਸੌ ਇੱਕ ਸੋਨੇ ਦੀ ਮੋਹਰ ਮਰਦਾਨਾ ਜੀ ਦੀ ਝੋਲੀ ਦੇ ਵਿੱਚ ਪਾ ਦਿੱਤਾ। ਤਾਂ ਮਰਦਾਨਾ ਜੀ ਦੀਆਂ ਅੱਖਾਂ ਹੀ ਐਡੀਆਂ ਰਹਿ ਗਈਆਂ ਤੇ ਪੁੱਛਿਆ ਤਾਂ ਵੀ ਇਹ ਕੀ ਆ? ਤਾਂ ਸਾਲਸ ਰਾਏ ਜੋਹਰੀ ਦਾ ਜਿਹੜਾ ਨੌਕਰ ਸੀ ਅਦਰਕਾ, ਉਸਨੇ ਕਿਹਾ ਵੀ ਇਹ ਬਹੁਤ ਕੀਮਤੀ ਲਾਲ ਆ, ਇਹ ਰਾਜਿਆਂ ਮਹਾਰਾਜਿਆਂ ਕੋਲ ਵੀ ਕਿਸੇ ਬਿਰਲੇ ਕੋਲ ਹੀ ਹੁੰਦਾ ਵਾ। ਜੇ ਅਸੀਂ ਹਜ਼ਾਰਾਂ ਸੁਨਿਆਰੇ ਇਕੱਠੇ ਹੋ ਕੇ ਵੀ ਇਸ ਦੀ ਕੀਮਤ ਅਦਾ ਕਰਨੀ ਚਾਹੀਏ ਤਾਂ ਅਸੀਂ ਕਰ ਨਹੀਂ ਸਕਦੇ। ਤਾਂ ਮਰਦਾਨਾ ਜੀ ਦੀ ਅੱਖਾਂ ਦੇ ਵਿੱਚ ਨੀਰ ਆ ਤੇ ਕੀ ਕਹਿ ਰਹੇ ਆ? ਸਾਰ ਨਾ ਜਾਣਾ ਤੇਰੀ ਵਾਹਿਗੁਰੂ, ਸਾਰ ਨਾ ਜਾਣਾ ਤੇਰੀ,
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਵਾਹਿਗੁਰੂ, ਸਾਰ ਨ ਜਾਣਾ ਤੇਰੀ।
ਗੁਰੂ ਪਿਆਰੀ ਸੰਗਤ ਜੀ, ਜਦ ਉਸਨੇ ਭੇਟਾ ਦੇ ਸਮੇਤ ਉਹ ਲਾਲ ਮਰਦਾਨਾ ਜੀ ਦੀ ਝੋਲੀ ਦੇ ਵਿੱਚ ਪਾ ਦਿੱਤਾ ਤਾਂ ਮਰਦਾਨਾ ਜੀ ਦੀਆਂ ਅੱਖਾਂ ਦੇ ਵਿੱਚ ਨੀਂਦ ਨਹੀਂ ਰੁਕਦਾ ਤੇ ਇੱਕੋ ਹੀ ਮਨ ਦੇ ਵਿੱਚ ਜਾਣੀ ਕਹੀ ਜਾਂਦੇ ਆ ਵੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਵੀ ਮਹਾਰਾਜ ਅਸੀਂ ਤੁਹਾਡੀ ਸਾਰ ਨਹੀਂ ਜਾਣਦੇ। ਤਾਂ ਉਸ ਨੌਕਰ ਨੇ ਬੇਨਤੀ ਕੀਤੀ ਮਰਦਾਨਾ ਜੀ ਨੂੰ ਵੀ ਮਰਦਾਨਾ ਜੀ, ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਉਹਨਾਂ ਨੇ ਦੱਸਿਆ ਵੀ ਅਸੀਂ ਪੰਜਾਬ ਤੋਂ ਆਏ ਹਾਂ। ਤੇ ਉਹਨੇ ਪੁੱਛਿਆ ਵੀ ਇਹ ਲਾਲ ਤੁਹਾਡੇ ਕੋਲ ਕਿੱਥੋਂ ਆਇਆ ਇੰਨਾ ਕੀਮਤੀ? ਤਾਂ ਉੱਥੇ ਜਾਣੀ ਦੀ ਮਰਦਾਨਾ ਜੀ ਨੇ ਕਿਹਾ ਵੀ ਜਿਹੜੇ ਗੁਰੂ ਨਾਨਕ ਮਹਾਰਾਜ ਜੀ ਨੇ ਜਗਤ ਗੁਰੂ, ਉਹ ਜਿੱਥੋਂ ਚਾਹਣ ਜਿੱਥੋਂ ਮਰਜ਼ੀ ਇੱਦਾਂ ਦੇ ਲਾਲ ਜਾਣੀ ਦੀ ਕੱਢ ਲੈਂਦੇ। ਵੀ ਜਿੱਦਾਂ ਆਪਾਂ ਜਾਣੀ ਦੀ ਜਪਜੀ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ, ਜਾਂ ਕਰਤਾ ਸਿਰਠੀ ਕੋ ਸਾਜੈ ਆਪੇ, ਵੀ ਜਿਹਨੇ ਸ੍ਰਿਸ਼ਟੀ ਜਾਣੀ ਦੀ ਸਾਜੀ ਆ, ਧਰਤੀ ਨੂੰ ਸਾਜਿਆ, ਦੁਨੀਆ ਨੂੰ ਸਾਜੀ ਆ, ਉਹਨੂੰ ਸਭ ਕੁਛ ਪਤਾ ਵੀ ਕਿੱਥੇ ਕੀ ਪਿਆ ਵਾ।
ਜਾਣੇ
ਕਿਉਂਕਿ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਗੁਰਾਂ ਇੱਕ ਦੇ ਬੁਝਾਈ।
ਸਿੱਖ ਸੁਣੀ,
ਜਦੋਂ ਧੰਨ ਗੁਰੂ ਨਾਨਕ ਮਹਾਰਾਜ ਚੁਰਾਸੀ ਸਿੱਧਾਂ ਨੂੰ ਜਾਣੀ ਦੀ ਤਾਰਨ ਲਈ ਸੁਮੇਰ ਪਰਬਤ ਤੇ ਗਏ ਸੀ, ਜਿੱਥੇ ਜਪਜੀ ਸਾਹਿਬ ਦੀ ਬਾਣੀ ਉਚਾਰਨ ਹੋਈ ਸੀ, ਉੱਥੇ ਗੋਰਖਨਾਥ ਦਾ ਮੁੰਡਾ ਲਾਹੌਰੀਪਾ ਧੰਨ ਗੁਰੂ ਨਾਨਕ ਮਹਾਰਾਜ ਨੂੰ ਲੋਟਾ ਫੜਾਉਂਦਾ। ਲੋਟਾ ਫੜਾ ਕੇ ਕਹਿੰਦਾ ਵੀ ਜਾ ਨਾਨਕ ਪਾਣੀ ਲੈ ਕੇ ਆ। ਜਿੱਦਾਂ ਆਪਾਂ ਗੁਰੂ ਪਿਆਰੀ ਸੰਗਤ ਦੇਖਦੇ ਹਾਂ ਵੀ ਪਹਾੜਾਂ ਦੇ ਵਿੱਚ ਪਾਣੀ ਦੇ ਝਰਨੇ ਵਗਦੇ ਹੁੰਦੇ, ਤਾਂ ਉੱਥੇ ਸਿੱਧਾਂ ਨੇ ਕਰਾਮਾਤ ਦੇ ਨਾਲ ਹੀਰੇ ਮੋਤੀਆਂ ਦੇ ਝਰਨੇ ਵਗਾ ਦਿੱਤੇ। ਧੰਨ ਗੁਰੂ ਨਾਨਕ ਮਹਾਰਾਜ ਸਮਝ ਗਏ ਵੀ ਇਹ ਕਰਾਮਾਤ ਆ। ਤੇ ਮਹਾਰਾਜ ਨੇ ਲਿਆ ਕੇ ਖਾਲੀ ਲੋਟਾ ਉਸ ਸਿੱਧ ਦੇ ਅੱਗੇ ਰੱਖਿਆ ਤੇ ਕਹਿਣ ਲੱਗਿਆ ਵੀ ਨਾਨਕ ਪਾਣੀ ਨਹੀਂ ਲੈ ਕੇ ਆਇਆ। ਤੇ ਮਹਾਰਾਜ ਨੇ ਕਿਹਾ ਵੀ ਪਾਣੀ ਉੱਥੇ ਹੈ ਨਹੀਂ ਸੀ। ਤੇ ਕਹਿਣ ਲੱਗਿਆ ਵੀ ਜੋ ਸੀ ਉਹ ਲਿਆਉਣਾ ਸੀ। ਤੇ ਮਹਾਰਾਜ ਨੇ ਕਿਹਾ ਵੀ ਤੁਸੀਂ ਮੰਗਿਆ ਤਾਂ ਪਾਣੀ ਸੀ। ਵੀ ਉਹ ਚਾਹੁੰਦੇ ਸੀ ਵੀ ਅਸੀਂ ਕਰਾਮਾਤ ਦਿਖਾ ਕੇ ਇਸ ਨੂੰ ਆਪਣੀ ਮੱਤ ਦੇ ਵਿੱਚ ਲੈ ਆਵਾਂਗੇ। ਵੀ ਕਹਿਣ ਦਾ ਭਾਵ ਇਹ ਵੀ ਸਾਡੇ ਵਾਂਗੂ ਜਾਣੀ ਕਿ ਘਰ-ਬਾਰ ਛੱਡ ਕੇ ਸਿੱਧ ਬਣ ਗਏ। ਗੁਰੂ ਪਿਆਰੀ ਸੰਗਤ ਜੀ, ਤਾਰਿਆ ਜਹਾਨ ਲਾਹਿਆ ਅਭਿਮਾਨ, ਜਿਨੀ ਤੁਧ ਨੂੰ ਧੰਨ ਕਿਹਾ ਤਿਨ ਜਮ ਨੇੜ ਨਾ ਆਇਆ। ਉੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਛੇ ਨੰਬਰ ਪੌੜੀ ਜੋ ਉਚਾਰਨ ਕੀਤੀ, ਕਹਿਣ ਲੱਗੇ ਵੀ ਸਿੱਧੋ ਤੁਸੀਂ ਘਰ ਛੱਡ ਕੇ ਜਾਣੀ ਏਡੀ ਉੱਚੀ ਸੁਮੇਰ ਪਰਬਤ ਤੇ ਚੜ੍ਹ ਕੇ ਬੈਠੇ ਹੋ, ਤੁਹਾਡਾ ਮਨ ਤਾਂ ਫੇਰ ਵੀ ਮਾਇਆ ਦੇ ਵਿੱਚ ਹੀ ਭਟਕ ਰਿਹਾ। ਵੀ ਜੇ ਤੁਸੀਂ ਘਰੇ ਬਹਿ ਕੇ, ਜਿੱਦਾਂ ਆਪਾਂ ਸੰਗਤੀ ਰੂਪ ਦੇ ਵਿੱਚ ਭੈਣਾਂ ਸ਼ਬਦ ਪੜ੍ਹਦੀਆਂ ਨੇ, ਆਪਾਂ ਜਾਣੀ ਵੀ ਸੁਣਦੇ ਹਾਂ, ਵੀ ਜੇ ਤੁਸੀਂ ਘਰੇ ਬਹਿ ਕੇ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਜਾਣੀ ਦੀ ਗੁਰੂ ਦੀ ਇੱਕ ਗੱਲ ਨੂੰ ਵੀ, ਇੱਕ ਸਿੱਖਿਆ ਨੂੰ ਵੀ ਧਿਆਨ ਨਾਲ ਸੁਣ ਲਵੋਗੇ, ਤਾਂ ਇਦੋਂ ਵੀ ਵੱਧ ਕੀਮਤੀ ਗਿਆਨ ਤੁਹਾਡੀ ਮੱਤ ਦੇ ਵਿੱਚ ਪ੍ਰਗਟ ਹੋ ਸਕਦਾ। ਜਿੱਦਾਂ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ। ਗੁਰੂ ਪਿਆਰੀ ਸੰਗਤ ਜੀ, ਤਾਂ ਉਸ ਨੇ ਕਿਹਾ ਵੀ ਮੈਂ ਉਸ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਵਾਂ। ਤੇ ਮਰਦਾਨਾ ਜੀ ਦੇ ਨਾਲ ਚੱਲ ਪਿਆ। ਜਾ ਕੇ ਦੇਖਿਆ ਤਾਂ ਧੰਨ ਗੁਰੂ ਨਾਨਕ ਮਹਾਰਾਜ ਦੇ ਚਿਹਰੇ ਤੇ ਨੂਰ, ਜਾਣੀ ਅੰਦਰ ਤਨ ਤੇ ਮਨ ਨਿਹਾਲ ਹੋ ਗਏ। ਜਿੱਦਾਂ ਆਪਾਂ ਕਹਿੰਦੇ ਤਨ ਮਨ ਹੋਏ ਨਿਹਾਲ ਜਾਂ ਦੇਖਾਂ। ਗੁਰੂ ਪਿਆਰੀ ਸੰਗਤ ਜੀ, ਤੇ ਉਹ ਫਿਰ ਨੌਕਰ ਨੇ ਆ ਮੱਥਾ ਟੇਕਿਆ, ਮਹਾਰਾਜ ਜੀ ਤੋਂ ਅਸੀਸ ਲਈ ਤੇ ਮਹਾਰਾਜ ਨੂੰ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਵੀ ਤੁਸੀਂ ਇੱਥੇ ਬੈਠੋ, ਮੈਂ ਆਪਣੇ ਮਾਲਕ ਸਾਲਸ ਰਾਏ ਜੋਹਰੀ ਦੇ ਨਾਲ ਪ੍ਰਸ਼ਾਦਾ ਤਿਆਰ ਕਰਵਾ ਕੇ ਆਉ ਲੈ ਕੇ ਆਉਣਾ ਵਾਂ। ਕਿਉਂਕਿ ਮਰਦਾਨਾ ਜੀ ਨੂੰ ਭੁੱਖ ਲੱਗੀ ਸੀ, ਉਹ ਭੋਜਨ ਦੇ ਲਈ ਜਾਣੀ ਲੈ ਲਾਲ ਰੰਗ ਦਾ ਪੱਥਰ ਜਾਣੀ ਜਾ ਕੇ ਹੱਟੀ ਤੇ ਵੇਚਦੇ ਫਿਰਦੇ ਸੀ। ਜਦ ਸਾਲਸ ਰਾਏ ਜੋਹਰੀ ਆਇਆ, ਉਸਨੇ ਦਰਸ਼ਨ ਕੀਤੇ ਤਾਂ ਉਸਨੇ ਧੰਨ ਗੁਰੂ ਨਾਨਕ ਮਹਾਰਾਜ ਨੂੰ ਮੱਥਾ ਟੇਕ ਕੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਵੀ ਜਿਹੜੀ ਰਹਿਮਤ ਤੁਸੀਂ ਮੇਰੇ ਨੌਕਰ ਤੇ ਕੀਤੀ ਉਹੀ ਰਹਿਮਤਾਂ ਮੇਰੇ ਤੇ ਕਰੋ। ਤਾਂ ਉੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਕਿਹਾ ਸੀ ਵੀ ਇਸ ਨੂੰ ਗਿਆਨ ਬਹੁਤ ਆ, ਤੂੰ ਇਸ ਦੇ ਚਰਨਾਂ ਤੇ ਮੱਥਾ ਟੇਕ। ਉਸ ਸਾਲਸ ਰਾਏ ਜੋਹਰੀ ਨੇ ਜਾਣੀ ਆਪਣੇ ਨੌਕਰ ਅਦਰਕਾ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਮਹਾਰਾਜ ਨੇ ਉਸ ਤੇ ਵੀ ਕਿਰਪਾ ਕੀਤੀ ਤੇ ਫਿਰ ਮਹਾਰਾਜ ਨੂੰ ਘਰੇ ਲੈ ਕੇ ਗਏ।
ਘਰੇ ਲਿਜਾ ਕੇ ਜਾਣੀ ਦੀ ਦੋ ਦਿਨ ਸੇਵਾ ਕੀਤੀ ਤਾਂ ਸਾਲਸ ਰਾਏ ਜੋਹਰੀ ਨੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਮੇਰੇ ਮਨ ਦੇ ਵਿੱਚ ਫੁਰਨਾ ਵਾ ਵੀ ਤੁਸੀਂ ਮੇਰੇ ਘਰ ਦੇ ਵਿੱਚ ਜਾਣੀ ਬਹੁਤ ਮਹੀਨੇ ਰਹੋ, ਵੀ ਮੈਂ ਤੁਹਾਡਾ ਰੱਜ ਕੇ ਦਰਸ਼ਨ ਕਰਾਂ ਤੇ ਤੁਹਾਡੇ ਚਰਨਾਂ ਦੀ ਸੇਵਾ ਕਰਾਂ। ਤਾਂ ਉੱਥੇ ਜਾਣੀ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਉਸ ਸਾਲਸ ਰਾਏ ਜੋਹਰੀ ਨੂੰ ਇਹ ਕਿਹਾ ਸੀ ਵੀ ਸਾਡਾ ਜਨਮ ਹੀ ਤੁਹਾਡੇ ਘਰੇ ਹੋਊਗਾ, ਵੀ ਜੋ ਤੁਹਾਡੇ ਮਨ ਦੀ ਇੱਛਾ ਵਾ ਉਹ ਪਰਮਾਤਮਾ ਜ਼ਰੂਰ ਪੂਰੀ ਕਰੂਗਾ। ਇੱਛਾ ਪੂਰਕ ਸਰਬ ਸੁਖ ਦਾਤਾ ਜਾ ਕੇ ਬਸ ਹੈ। ਗੁਰੂ ਪਿਆਰੀ ਸੰਗਤ ਜੀ, ਜਿਹੜਾ ਵੀ ਮਨ ਹਾਜ਼ਰ ਕਰਕੇ ਜਾਣੀ ਗੁਰੂ ਨਾਨਕ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਾਣੀ ਉਹਨਾਂ ਦੀ ਭਗਤੀ ਕਰਦਾ ਵਾ, ਪਰਮਾਤਮਾ ਉਹਨਾਂ ਦੇ ਕਾਰਜ ਜ਼ਰੂਰ ਸਵਾਰਦੇ। ਕਹਿੰਦੇ ਮੈਂ ਮੂਰਖ ਕੀ ਕੇਤਕ ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ।
ਬਾਤ ਹੈ ਰਿਹਾ ਫਿਰ ਦਰਬਾਰ ਨਾ
ਗੁਰੂ ਪਿਆਰੀ ਸੰਗਤ ਜੀ, ਹੋਈਆਂ ਭੁੱਲਾਂ ਦੀ ਮਾਫੀ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ।
ਬਣੀ।
ਵਾਹਿਗੁਰੂ ਜੀ ਕਾ ਖਾਲਸਾ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਸ਼ਬਦ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਮ ਮਨ ਮੇਰੇ ਸਦਾ ਸੁਖ ਦਾਨਾ। ਸਭਨਾ ਦਾ ਸਮਰੱਥ ਸੁਆਮੀ ਸੁਖ ਮੋਹ ਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਤਿਨਾਮ ਆਧਾਰ ਮੇਰਾ ਜਿਨ
ਹਰਿ ਨਾਮ ਸੁਖ ਮਨ ਆਏ ਜਿਨ ਇੱਛਾ ਸਭ ਪਛਾਣਿਆ।
ਸਦਾ ਕੁਰਬਾਨ ਕੀਤਾ ਗੁਰ
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ,
ਸਾਚਾ ਨਾਮ ਮੇਰਾ ਆਧਾਰੋ।
ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ।
ਧਰਮ ਪਾਇਆ ਤਿਨ ਜਨ ਕੋ ਨਾਮ ਹਰ ਕੈ ਲਾਗੇ।
ਕਹੈ ਨਾਨਕ ਹੋਆ ਤਿਤ ਕਰ ਅਨਹਦ ਵਾਜੇ।
ਸੁਖ ਹੋਆ ਤਿਤ ਕਰ ਅਨਹਦ ਬਾਜੇ। ਅਨਹਦ ਸਦਾ ਵਡ ਭਾਗਿਆ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਭਗਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ ਸ਼ਲੋਕ।
ਗੁਰ ਚਰਨ ਵਾਜੇ ਅਨਹਦ ਤੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਉਤਾਈ ਕਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਜੂਰ।
ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ।
ਕਰਮੀ ਆਪੋ ਆਪਣੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।